ਮੈਂ ਤਾਂ ਦੇਖਦੀ ਹਾਂ ਜਵਾਕਾਂ ਨੂੰ ਜਾ ਕੇ, ਭਤੀਜਿਆਂ ਨੂੰ ਘਰੇ ਹੋਣਗੇ ਕਿ ਨਾ ਵਿਚਾਰਿਆਂ ਨੂੰ। ਥੱਕ ਗਈ ਹੋਰ, ਥੱਕ ਗਈ ਪੁੱਤ ਮੈਂ ਤਾਂ।
ਭੂਆ ਆਉਂਦੀ ਐ? ਸਤਿ ਸ੍ਰੀ ਅਕਾਲ ਭੂਆ, ਮੱਥਾ ਟੇਕਦੀ ਆ।
ਚੰਗੇ, ਜਿਉਂਦੀ ਰਹਿ ਪੁੱਤ। ਕਿਵੇਂ?
ਹੋਰ ਸਾਰੇ ਠੀਕ ਸੀ? ਵਧੀਆ।
ਹਾਂ ਪੁੱਤ, ਠੀਕ ਸੀਗੇ।
ਬਹਿ ਜਾ ਭੂਆ।
ਖੈਰ ਸੁੱਖਾ ਹੋਰ?
ਹਾਂ ਵਧੀਆ, ਤੂੰ ਸੁਣਾ?
ਵਧੀਆ ਪੁੱਤ।
ਪਾਣੀ ਲਿਆਉਣੀ ਆ ਭੂਆ ਮੈਂ। ਭੂਆ ਪਤਾ ਨਹੀਂ ਕਿਵੇਂ ਆਈ ਐ ਇੱਥੇ, ਨਾ ਫੋਨ ਫੋਨ ਕਰਿਆ ਭੂਆ ਨੇ। ਅੱਗੇ ਤਾਂ ਕਹਿੰਦੀ ਮੈਨੂੰ ਚੜਾ ਕੇ ਲੈ ਜਾਓ ਭਾਈ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ। ਪਤਾ ਨਹੀਂ, ਪੁੱਛਦੇ ਆ ਕੋਈ ਕੰਮ ਹੀ ਆਈ ਹੋ, ਹੁਣ ਤਾਂ ਆਉਂਦੀ ਨਹੀਂ ਭੂਆ। ਆ ਲਓ ਭੂਆ, ਪਾਣੀ ਪੀ ਲਓ।
ਲਿਆ ਪੁੱਤ।
ਹੋਰ ਭੂਆ ਠੀਕ ਸੀ ਸਾਰੇ? ਹੈਂ?
ਹਾਂ ਪੁੱਤ, ਠੀਕ ਸੀ, ਤੁਸੀਂ ਦੱਸੋ?
ਠੀਕ ਹੈ ਭੂਆ, ਵਧੀਆ। ਫੋਨ ਫੋਨ ਕਰ ਦਿੰਦੀ ਭੂਆ, ਚੜਾ ਲੈਂਦੇ, ਤੁਰ ਕੇ ਆਈ ਏਡੀ ਬਾਟੋਂ।
ਬਸ ਪੁੱਤ, ਕਾਹਲ ਨਾਲ ਹੀ ਆ ਗਈ, ਮੈਨੂੰ ਪੈਸਿਆਂ ਦੀ ਲੋੜ ਸੀਗੀ।
ਅੱਛਾ ਭੂਆ, ਪੈਸੇ ਲੈਣ ਆਈ ਆ ਸਾਥੋਂ?
ਹਾਂ ਹੋਰ।
ਸਾਡੇ ਕੋਲੇ ਪੈਸੇ ਕਿੱਥੇ ਆ, ਤੈਨੂੰ ਪਤਾ ਹੀ।
ਦਸ ਦਸ ਲੱਖ ਤਾਂ ਕਰੋ ਪੁੱਤ ਤਿਆਰ।
ਓਹੋ, ਦਸ ਲੱਖ ਇਕੱਠੇ ਹੀ?
ਹੋਰ, ਮੁੰਡੇ ਨੂੰ ਬਾਹਰ ਜਾਣਾ ਕਿ ਵੀ ਨੇ।
ਭੂਆ, ਦਸ ਲੱਖ ਕਿੱਥੋਂ ਦੇ ਦਾਂਗੇ, ਤੈਨੂੰ ਇਹ ਨਹੀਂ ਪਤਾ?
ਕੋਈ ਨੀ ਪੁੱਤ, ਕਰ ਲਾ।
ਸਾਡੇ ਕੋਲੇ ਕੀ ਹੈ?
ਤਿਆਰ ਕਰੋ ਪੁੱਤ, ਕੋਈ ਨੀ।
ਹੂੰ ਤੈਨੂੰ ਆਪ ਹੀ ਪਤਾ ਹੈ ਤੇਰੇ ਪੇਕਿਆਂ ਦਾ। ਦੋ ਕਿੱਲੇ ਤਾਂ ਪੂਰੇ ਵੀ- ਦੋ ਕਿੱਲੇ ਤਾਂ ਪੂਰੇ ਵੀ ਨਹੀਂ ਹੈਗੇ ਇਹਨਾਂ ਕੋਲੇ।
ਨਾ ਇਹ ਤਾਂ ਮਜਬੂਰੀ ਤੇ ਆਈ ਹਾਂ ਪੁੱਤ ਮੈਂ।
ਨਹੀਂ ਭੂਆ, ਤੁਹਾਡੇ ਕੋਲ ਤਾਂ ਸੁੱਖ ਨਾਲ ਸਭ ਕੁਝ ਹੈ।
ਹਾਂ, ਇਹ ਤਾਂ ਹੈਗਾ ਫਿਰ ਲੋ।
ਮੈਂ ਤਾਂ ਲੈ ਝੇਡਾ ਕਰੀ ਜਾਂਦੀ ਹੈ ਭੂਆ।
ਨਾ ਪੁੱਤ, ਲੋੜ ਜੀ ਪੈ ਗਈ ਸਾਨੂੰ ਪੈਸਿਆਂ ਦੀ।
ਤੁਸੀਂ ਤਾਂ ਵੀਹ ਪੱਚੀ ਕਿੱਲਿਆਂ ਦੇ ਮਾਲਕ ਹੋ ਭੂਆ, ਸੋਨੂੰ ਵੀ ਲੋੜ ਪੈ ਗਈ।
ਫਿਰ ਉਹ ਪੁੱਤ ਫਿਰ ਮੁੰਡੇ ਨੇ ਬਾਹਰ ਜਾਣਾ ਸੀ ਨਾ, ਤਾਂ ਕਰਕੇ ਆਉਣਾ ਪੈ ਗਿਆ ਮੈਨੂੰ ਜਾਣ ਚੱਕ ਕੇ, ਤਾਂ ਹੀ ਤੁਹਾਨੂੰ ਫੋਨ ਨਹੀਂ ਕਰਿਆ।
ਨਹੀਂ ਫੇਰ ਵੀ ਭੂਆ, ਸਾਡੇ ਕੋਲ ਤਾਂ ਦੋ ਕਿੱਲੇ ਜ਼ਮੀਨ ਦੇ ਪੂਰੇ ਵੀ ਨਹੀਂ, ਸੁੱਖ ਨਾਲ ਐਡਾ ਵੱਡਾ ਪਰਿਵਾਰ ਹੈ।
ਕੋਈ ਨੀ ਪੁੱਤ, ਐਨਾ ਕਰ ਫਿਰ ਵੀ ਕਹੀਂ ਮੁੰਡਿਆਂ ਨੂੰ ਆਇਆਂ ਨੂੰ।
ਨਹੀਂ ਭੂਆ, ਤੈਨੂੰ ਵੀ ਪਤਾ ਹੈ, ਮੈਨੂੰ ਵੀ ਦੀਂਦਾ ਹੈ ਨਾ। ਮੈਂ ਉਹਨਾਂ ਨੂੰ ਪੁੱਛ ਲੂੰਗੀ, ਪਰ ਜਿੱਥੇ ਤੱਕ ਮੈਨੂੰ ਪਤਾ ਵੀ ਸਾਡੇ ਤਾਂ ਉਹੀ ਬਥੇਰਾ ਕਰਜ਼ਾ ਹੋਇਆ ਪਿਆ ਸਿਰ।
ਕੋਈ ਨੀ ਕੋਈ ਕੋਈ ਨੀ ਪੁੱਤ, ਹੁਣ ਤਾਂ ਮੈਂ ਕਹਿਣਾ ਜਾਊਂਗੀ।
ਹਾਂ, ਮੈਂ ਚਾਹ ਚੂ ਬਣਾਉਣੀ ਆ ਭੂਆ, ਰਹਿ ਹੱਥ ਨੇ ਇਹਨਾਂ ਨੂੰ ਪੁੱਛ ਪੱਛ ਲਈ ਕੋਈ ਨਾ।
ਨਾ ਨਾ ਪੁੱਤ, ਮੈਂ ਜਾਊਂਗੀ ਨਾ, ਪੈਸਾ ਦੀ ਕਾਹਲ ਹੈ ਫਿਰ ਸਾਨੂੰ।
ਤੁਸੀਂ ਭੂਆ ਐਂ ਕਰੋ ਨਾ, ਕਿੱਲਾ ਬੈ ਕਰ ਦੋ ਆਪਦੇ ਹੀ।
ਕਿਉਂ ਕਰਦੀ ਹੈ ਪੁੱਤ? ਕੌ- ਸਾਨੂੰ ਵੀ ਲੋੜ ਹੈ ਜ਼ਮੀਨ ਦੀ।
ਨਹੀਂ ਫਿਰ ਭੂਆ, ਅਸੀਂ ਕਿੱਥੋਂ ਦੇਵਾਂਗੇ ਤੈਨੂੰ, ਐ ਹਿਸਾਬ ਲਾ।
ਕੋਈ ਨੀ ਪੁੱਤ, ਰਾਇ ਕਰ ਲਿਓ ਫਿਰ ਤੁਸੀਂ ਮੁੰਡਿਆਂ ਨੂੰ।
ਹਾਂ, ਰਹਿ ਤਾਂ ਕਰ ਲਾਂਗੇ, ਪਰ ਵੀ ਹੈ ਨਹੀਂ ਨਾ ਕੋਲੇ ਕੁਛ, ਤੈਨੂੰ ਵੀ ਪਤਾ ਹੈ, ਜੇ ਜਾਣ ਕੇ ਕਹਿੰਦੇ ਹੋਈਏ ਤਾਂ ਦਾਖੇ।
ਚੱਲ ਕੋਈ ਨੀ ਪੁੱਤ, ਮੁੰਡਿਆਂ ਨਾਲ ਰਾਇ ਕਰ ਲਿਓ।
ਚੱਲ ਕੋਈ ਨਾ ਭੂਆ, ਮੈਂ ਚਾਹ ਬਣਾਉਣੀ ਆ ਤੇ ਰੋਟੀ ਰੂਟੀ ਬਣਾ ਕੇ ਲਿਆਵਾਂ ਭੂਆ?
ਨਾ ਪੁੱਤ, ਮੈਂ ਤਾਂ ਹੁਣੇ ਜਾਊਂਗੀ, ਸਾਨੂੰ ਪੈਸਾ ਦੀ ਬਾਹਲੀ ਕਾਹਲ ਹੈਗੀ।
ਚੰਗਾ।
ਲੈ ਪੁੱਤ, ਪਿਆ ਦੇ ਜਾ, ਮੈਂ ਜਾਨੀ ਆ ਫਿਰ, ਟਾਈਮ ਹੋਇਆ ਪਿਆ ਮੈਨੂੰ।
ਆ ਲਓ, ਆ ਲਓ ਭੂਆ, ਚਾਹ ਪੀ ਲਓ। ਬਾਹਲੀ ਕਾਹਲੀ ਹੋਈ ਪਈ ਆ ਭੂਆ ਨੂੰ ਤਾਂ। ਐਂ ਰੱਖ ਲਓ, ਐਂ ਰੱਖ ਲਓ, ਬਾਹਲੀ ਕਾਹਲੀ ਹੋ ਰਹੀ ਹੈ ਜਾਣ ਦੀ ਭੂਆ ਨੂੰ।
ਪੁੱਤ ਮੈਂ ਜਾਨੀ ਆ ਫਿਰ, ਕਾਹਲ ਹੈ, ਸਾਨੂੰ ਪੈਸਿਆਂ ਦੀ ਲੋੜ ਹੈ ਨਾ। ਆ ਪੰਜ ਵਾਲੀ ਵਾਸਤੇ ਚੜ੍ਹਦੀ ਆ ਪੁੱਤ, ਭਲੇ ਭਲੇ ਬੱਸਾਂ ਜਾਂਦੇ ਨੇ ਮਾਨ।
ਮਰਜ਼ੀ ਹੈ ਭੂਆ, ਮਰਜ਼ੀ ਹੈ ਭੂਆ ਤੇਰੀ। ਰਹਿੰਦੀ ਤੂੰ ਅੱਜ ਤਾਂ, ਕੱਲ ਨੂੰ ਵਗ ਜਾਂਦੀ ਤੜਕੇ।
ਹਾਂ ਪੁੱਤ, ਫਿਰ ਘਰੇ ਕਾਹਲ ਹੈ, ਮੁੰਡੇ ਨੇ ਜਾਣਾ ਨਾ ਬਾਹਰ।
ਅੱਛਾ, ਮਰਜ਼ੀ ਹੈ ਭੂਆ, ਚੱਲ ਤੇਰੀ।
ਤੁਹਾਨੂੰ ਵੀ ਸੱਦੂਗੀ ਫਿਰ ਮੈਂ।
ਨਾ ਕੋਈ ਨਾ ਭੂਆ, ਆਵਾਂਗੇ ਜ਼ਰੂਰ। ਪਰ ਭੂਆ ਤਾਂ ਤੂੰ ਸਾਨੂੰ ਪਤਾ ਨੀ ਤਾਂ ਮਜ਼ਾਕ ਹੱਸੀ ਜਾਂਦੀ ਹੈ, ਮਜ਼ਾਕ ਕਰਦੀ ਹੈ, ਪਤਾ ਨਹੀਂ ਸੱਚੀ ਗੱਲ ਹੈ, ਮੈਨੂੰ ਤਾਂ ਇੰਝ ਲੱਗੀ ਜਾਂਦਾ ਇਹਦੇ।
ਹਾਂ ਤੁਹਾਨੂੰ। ਨਾ ਨਾ ਪੁੱਤ, ਪੈਸੇ ਤਾਂ ਲਾਜ਼ਮੀ ਤਿਆਰ ਕਰੋ, ਮੈਂ ਲੈ ਕੇ ਜਾਊਂਗੀ।
ਨਹੀਂ, ਦਸ ਲੱਖ ਰੁਪਇਆ ਕਿੱਥੋਂ ਹੋਊਗਾ ਭੂਆ?
ਹਾਂ।
ਦਸ ਲੱਖ ਤਾਂ ਠੀਕਰੀ ਇਕੱਠੀ ਕਰਨੀ ਔਖੀ ਹੈ।
ਨਾ ਨਾ, ਨਾ ਕਰੋ ਪੁੱਤ, ਮੁੰਡਿਆਂ ਨੂੰ ਕਿਹਾ ਆਇਆਂ ਨੂੰ।
ਦਸ ਦਸ ਲੱਖ ਰੁਪਈਏ ਦੀ ਗੱਲ ਕਰੀ ਜਾਂਦੇ ਹੋ ਤੁਸੀਂ।
ਵੀ ਭੂਆ ਆਈ ਸੀਗੀ ਵੀ ਬਾਗੀ ਉਹ ਤਾਂ ਵੀ ਆ ਕੇ ਉਹਦੀ। ਉਹ ਤੁਹਾਡਾ ਹੱਕ ਬਣਦਾ ਕਹਿੰਦਾ।
ਨਾ ਕਹੂੰਗੀ। ਕੋਈ ਨਾ ਭੂਆ।
ਮੈਂ ਜਾਨੀ ਆ ਪੁੱਤ, ਚੰਗਾ।
ਚੰਗਾ ਭੂਆ, ਚੰਗਾ।
ਠੀਕ ਹੈ ਭੂਆ, ਆ ਰਹਿ ਗਿਆ ਭੂਆ ਤੁਹਾਡਾ ਝੋਲਾ।
ਓਹੋ।
ਹੋਰ ਭੁੱਲ ਗਏ। ਚੰਗਾ ਭੂਆ, ਮਿਲ ਤਾਂ ਜਾ। ਚੰਗਾ ਭੂਆ।
ਓਹੋ, ਚੰਗਾ ਪੁੱਤ, ਚੰਗਾ, ਪੈਸੇ ਤਿਆਰ ਕਰਿਓ।
ਚੰਗਾ ਹਾਂ। ਨਾ ਕੋਈ ਨਾ ਭੂਆ, ਜ਼ਰੂਰ ਕਹਾਂਗੀ, ਕਰੂੰਗੀ ਗੱਲ ਉਹਨਾਂ ਨਾਲ। ਆ ਗਏ ਤੁਸੀਂ?
ਹਾਂ।
ਆ ਲਓ, ਪਾਣੀ ਪੀ ਲਓ। ਭੂਆ ਆਈ ਸੀਗੀ ਅੱਜ।
ਕੀ ਕਹਿੰਦੀ ਸੀਗੀ?
ਉਹ ਹੀ ਕਹਿੰਦੀ ਮੈਂ ਤਾਂ ਅਚਾਨਕ ਹੀ ਆ ਗਈ ਕਹਿੰਦੀ। ਮੈਂ ਆਖਿਆ ਅਚਾਨਕ ਕਿਵੇਂ ਆ ਗਈ?
ਹੂੰ ਹੂੰ।
ਤੁਰ ਕੇ ਆਈ ਸੀ ਉੱਥੋਂ ਬੱਸ ਅੱਡੇ ਤੋਂ ਵੀ, ਫੋਨ ਫਾਨ ਤਾਂ ਕਰਾਈ ਨਹੀਂ ਆਉਣ ਵੇਲੇ, ਨਹੀਂ ਅੱਗੇ ਤਾਂ ਫੋਨ ਕਰਾ ਦਿੰਦੀ ਅੱਡੇ ਤੋਂ।
ਅੱਛਾ। ਅੱਛਾ। ਹੂੰ ਹੂੰ।
ਤੇ ਕਹਿੰਦੀ ਪੈਸੇ ਪੁੱਛਦੀ ਸੀ ਕਿ ਦਸ ਲੱਖ ਰੁਪਈਆ ਦਿਓ।
ਤੇ ਆਪਣੇ ਕੋਲ ਕਿੱਥੇ ਦਸ ਲੱਖ ਰੁਪਇਆ?
ਮੇਰੇ ਮੁੰਡੇ ਨੇ ਬਾਹਰ ਜਾਣਾ ਕਹਿੰਦੀ, ਦਸ ਲੱਖ ਰੁਪਈਆ ਇਕੱਠਾ ਹੀ।
ਹੂੰ। ਆਪਣੇ ਕੋਲ ਕਿੱਥੇ ਆ?
ਮੈਂ ਕਿਹਾ ਦਸ ਲੱਖ ਰੁਪਈਆ ਭੂਆ ਵੀ ਦੋ ਕਿੱਲੇ ਤਾਂ ਪੂਰੇ ਵੀ ਨਹੀਂ ਹੈਗੇ। ਪਤਾ ਨੀ ਤੇ ਮਜ਼ਾਕ ਕਰਦੀ ਸੀਗੀ।
ਹੂੰ।
ਮਜ਼ਾਕ ਤਾਂ ਕੀ ਹੋਊ ਜਦੋਂ ਚੱਲ ਕੇ ਆ ਗਈ ਹਨਾ।
ਮਜ਼ਾਕ, ਐਡੀ ਦੂਰ ਚੱਲ ਕੇ ਥੋੜੀ ਆਉਂਦੀ ਹੈ, ਨਾਲੇ ਹੱਥ ਨੂੰ ਮੁੜ ਗਈ ਫਿਰ।
ਤੇ ਹਾਂ, ਪਰ ਦਸ ਲੱਖ ਰੁਪਈਆ ਕਹਿ ਗਈ। ਮੇਰਾ ਤਾਂ ਉਦੋਂ ਦਾ ਐਂ ਹੋਇਆ ਪਿਆ ਵੀ ਦਸ ਲੱਖ ਰੁਪਈਆ।
ਦਸ ਲੱਖ ਤਾਂ ਆਪਣੇ ਕੋਲ ਕਿਸੇ ਕੋਲ ਹੀ ਨਹੀਂ ਮੰਨਦਾ, ਆੜ੍ਹਤੀ ਐਂ ਕਿੱਥੋਂ ਦੇ ਦੂਗਾ? ਆਪਾਂ ਤਾਂ ਪਹਿਲੀ ਕਰਜ਼ਾਈ ਹੋ ਰਹੇ ਹੈਗੇ।
ਵੀ ਨਾਲੇ ਆਏ ਆ ਵੀ ਦੋ ਕਿੱਲੇ ਜ਼ਮੀਨ ਦੇ ਪੂਰੇ ਵੀ ਨਹੀਂ ਹੈਗੇ, ਬਾਣ ਵੀ ਬਾਹਲਾ ਥੋੜਾ, ਖਾਣ ਵਾਲਾ ਸੁੱਖ ਨਾਲ ਐਡਾ ਟੱਬਰ ਹੈ ਹਨਾ।
ਤੇ ਕੋਈ ਹੂੰ।
ਤੇ ਸਾਰਾ ਦਿਨ ਫੂਈ ਫੂਈ ਕਰਦੇ ਫਿਰਦੇ ਰਹਿੰਦੇ ਆ।
ਇੱਕ ਇੱਕ ਤੈਨੂੰ ਮੈਂ ਦੱਸਦਾ, ਭੂਆ ਬਾਰੇ ਮੈਂ ਜਾਣਦਾ, ਤੂੰ ਤਾਂ ਮਗਰੋਂ ਆਈ ਆਂ।
ਹੂੰ, ਅੱਛਾ। ਅੱਛਾ।
ਇਹ ਬਹੁਤ ਕੱਬੀ ਆ ਭੂਆ। ਇਹ ਕੋਈ ਹੋਰ ਨਾ ਸਿਆਪਾ ਬੀਜ ਦੇ, ਜਿੱਦੇ ਆਈ ਤੇ ਮਾੜਾ ਮੋਟਾ ਬਹਾ ਕੇ ਗੱਲ ਕਰ ਲਈ।
ਅੱਛਾ। ਠੀਕ ਹੈ। ਨਹੀਂ, ਉਹਨਾਂ ਨੂੰ ਕਿਹਾ ਸੀ ਵੀ ਰਹਿ ਪਓ, ਕਹਿੰਦੇ ਨਹੀਂ ਰਹਿਣਾ ਨੀਗਾ, ਕਹਿੰਦੇ ਜਾਣਾ ਹੈ।
ਹੂੰ। ਨਹੀਂ, ਮੈਨੂੰ ਪਤਾ ਨਾ, ਤੁਸੀਂ ਤਾਂ
ਕਹਿੰਦੇ ਮਨਜੀਤ ਨੂੰ ਪੁੱਛਿਆ। ਉਹ ਤਾਂ ਮੈਂ ਕਹਿ ਸੀ ਵੀ ਭੂਆ ਜੀ ਤੁਹਾਨੂੰ ਆਪ ਵੀ ਪਤਾ ਹੀ ਹੈ ਵੀ ਆਪਾਂ ਕਿੱਡੇ ਕੁ ਹੋਵਾਂਗੇ, ਵੀ ਤੁਹਾਨੂੰ ਸਾਰਾ ਪਤਾ ਹੈ ਹਨਾ, ਤੇ ਵੀ ਹੈ ਹੀ ਨਹੀਂ ਇੰਨਾ ਪੈਸਾ ਕਿੱਥੋਂ ਇਕੱਠਾ ਹੋਊਗਾ।
ਉਹਨੂੰ ਜਵਾਬ ਦੇ ਦੇ ਸਿੱਧਾ।
ਕਹਿ ਤਾਂ ਮੈਂ ਮੈਂ ਕਿਹਾ ਭੂਆ ਦਸ ਲੱਖ ਤਾਂ ਠੀਕਰੀ ਇਕੱਠੀ ਕਰਨੀ ਔਖੀ ਹੈ, ਇਹ ਤਾਂ ਫਿਰ ਵੀ ਦਸ ਲੱਖ ਰੁਪਈਆ ਕਹਿੰਦੇ ਹੋ। ਕਹਿੰਦੀ ਨਾ ਭਾਈ ਮੈਨੂੰ ਨਹੀਂ ਪਤਾ, ਕਿਵੇਂ ਕਰੋ ਕਰਕੇ ਦਿਓ।
ਤੇ ਗੁੱਸ ਗੁੱਸੇ ਹੋ ਕੇ ਤਾਂ ਨਹੀਂ ਗਈ?
ਹਾਂ, ਗੁੱਸੇ ਬਸ ਚਾਹ ਦੀ ਘੁੱਟ ਮਸਾਂ ਪੀ ਕੇ ਗਈ ਹੈ, ਅੱਧੀ ਕੁ ਛੱਡ ਗਈ।
ਫਿਰ ਗੁੱਸੇ ਹੁੰਦੀ ਤਾਂ ਹੋ ਜਾਂਦੇ, ਫਿਰ ਆਪਾਂ ਕੀ ਉਹਦੇ ਤੇ ਉਹ ਉਹ ਕਰਨਾ ਗਾ, ਕੁਛ ਦੇਣਾ ਉਹਦਾ।
ਕਹਿੰਦੀ ਜਾਂਦੀ ਆ। ਨਹੀਂ ਫਿਰ ਆਇਆ ਨਾ ਭੂਆ ਦੇ ਨਾਲ ਜ਼ਮੀਨ ਹੈ।
ਜ਼ਮੀਨ ਫੇਰ ਕੀ ਹੁੰਦਾ?
ਮੈਨੂੰ ਤਾਂ ਹੀ ਹੁਣ ਟੈਨਸ਼ਨ ਹੋਈ ਪਈ ਹੈ ਵੀ ਭੂਆ ਦੇ ਨਾਲ ਜ਼ਮੀਨ ਹੈਗੀ ਜਿਹੜੀ ਤੁਸੀਂ ਇੰਨੇ ਟਾਈਮ ਦੀ ਲੰਮੀ ਰੱਖੀ ਬੈਠੇ ਹੋ।
ਆ ਨਾ, ਉਹ ਐਡੀ ਉਹ ਐਡੀ ਗੱਲ ਨਹੀਂ ਗੀ, ਕੋਈ ਗੱਲ ਨਹੀਂ, ਜੇ ਆਪਾਂ ਸ- ਅਹ ਉਹਨੂੰ ਸਮਝਾ ਦਾਂਗੇ ਤਾਂ ਆਊ ਲਾਜ਼ਮੀ ਉਹ ਦੁਬਾਰੇ।
ਦੇਖੋ ਹਮ, ਦੇਖੋ।
ਹੂੰ। ਐ ਨਹੀਂ ਚੱਲਦਾ ਕੋਈ ਟੈਨਸ਼ਨ।
ਚਲੋ ਠੀਕ ਹੈ, ਕਰ ਲਓ ਤੁਸੀਂ ਰੈਸਟ, ਮੈਂ ਕੰਮ ਕਰ ਲਾਂ, ਮੇਰਾ ਤਾਂ ਸਿਰ ਦੁਖਣ ਲੱਗ ਗਿਆ ਗੱਲ ਸੁਣ ਕੇ।
ਟੈਨਸ਼ਨ ਟੈਨਸ਼ਨ ਨਾ ਲਓ, ਆਪਾਂ ਕਰ ਲਾਂਗੇ ਗੱਲ ਉਹਦੇ ਨਾਲ ਬਹਿ ਕੇ।
ਚਲੋ ਠੀਕ ਹੈ ਜੀ, ਚੰਗਾ ਪੈ ਜਾਓ, ਕਰ ਲਓ ਆਰਾਮ ਤੁਸੀਂ, ਮੈਂ ਵੀ ਕੰਮ ਧੰਦੇ ਕਰ ਲਾਂ।
ਠੀਕ ਹੈ, ਠੀਕ ਆ।
ਪਰਮਜੀਤ ਨੂੰ ਫੋਨ ਲਾਉਣੀ ਆ ਮੈਂ। ਹਾਂ ਪਰਮਜੀਤ, ਠੀਕ ਹੈ? ਹਾਂ, ਪੈਸਿਆਂ ਦੀ ਗੱਲ ਪੁੱਛੀ ਨਹੀਂ ਘਰੇ? ਹਾਂ, ਕੀ ਕਹਿੰਦੇ ਮੁੰਡੇ ਫਿਰ? ਤੁਹਾਡੇ ਤਾਂ ਹੁਣ ਜਵਾਬ ਹੀ ਹੈਗਾ। ਮੈਂ ਬਾਬਾ ਕੁਛ ਕਰਾਂ ਹੁਣ, ਤੂੰ ਤਾਂ ਕੋਈ ਜਵਾਬ ਨਹੀਂ ਦਿੱਤਾ ਆਪਣੀ ਗੱਲ ਦਾ। ਫੇਰ ਨਾ ਮੈਨੂੰ ਆਖਿਓ।
ਹਾਂ ਬਾਈ, ਠੀਕ ਹੋ ਹੋਰ? ਹਾਂ ਬਾਈ, ਮੈਂ ਅੱਜ ਪਿੰਡ ਆਉਂਗੀ, ਜ਼ਮੀਨ ਵੇਚੂੰਗੀ ਮੈਂ ਆਪਦੀ। ਤੁਸੀਂ ਪਿੰਡ ਆ ਜਾਓ ਅੱਜ, ਘਰੇ ਰਹੋ। ਪਰਮਜੀਤ ਤੁਹਾਨੂੰ ਗੱਲ ਹੀ ਨਹੀਂ ਸੁਣਦੀ ਹੈਗੀ, ਉਹ ਤਾਂ ਕਹਿੰਦੀ ਆਪਦਾ ਕਿੱਲਾ ਬੈ ਕਰ ਦਿਓ। ਫਿਰ ਮੇਰੇ ਮੁੰਡੇ ਨੂੰ ਵੀ ਲੋੜ ਹੈਗੀ, ਬਾਹਰ ਜਾਣਾ ਹੈਗਾ ਉਹਨੇ। ਉਹਨਾਂ ਨੂੰ ਤਾਂ ਮੇਰੀ ਫੇਰ ਫੇਰ ਪਤਾ ਲੱਗੂ ਉਹਨਾਂ ਨੂੰ, ਹੁਣ ਤਾਂ ਮੇਰੀ ਗੱਲ ਨਹੀਂ ਸੁਣਦੇ ਹੈਗੇ।
ਇਹ ਭੂਆ
ਮੈਨੂੰ ਤਾਂ ਵੀ ਘੰਟਾ ਕੁ ਹੋ ਗਿਆ।
ਘੰਟਾ ਤੂੰ ਇੱਥੇ ਬੈਠੀ ਰਹੀ ਤੇ ਆਪਣੇ ਘਰੇ ਨਹੀਂ ਆਉਣਾ ਸੀ।
ਮੈਂ ਤਾਂ ਬਈ ਫਿਰ ਗੁੱਸੇ 'ਚ ਆਈ ਨਹੀਂ ਤੁਹਾਡੇ ਕੋਲ, ਗੱਲ ਹੀ ਨਹੀਂ ਸੁਣੀ ਤੁਸੀਂ ਮੇਰੀ।
ਫਿਰ ਐਂ ਥੋੜੀ ਹੁੰਦਾ ਗੁੱਸੇ ਦਾ।
ਕਿੰਨੇ ਵਾਰ ਤਾਂ ਆ ਗਈ, ਪਰਮਜੀਤ ਨੇ ਮੇਰੀ ਗੱਲ ਨਹੀਂ ਸੁਣੀ।
ਲੈ, ਪਰ ਇਹ ਗੱਲ ਕਿਉਂ ਨਹੀਂ ਤੇਰੇ?
ਸਤਿ ਸ੍ਰੀ ਅਕਾਲ ਭੂਆ, ਮੱਥਾ ਟੇਕਦੀ ਆ।
ਹਾਂ ਠੀਕ ਹੈ ਪੁੱਤ।
ਕਿਵੇਂ ਹੋ, ਠੀਕ ਹੋ?
ਹਾਂ, ਤੁਸੀਂ ਠੀਕ ਹੋ?
ਠੀਕ ਆ ਭੂਆ, ਵਧੀਆ। ਬਹਿ ਜਾ ਭੂਆ।
ਖੈਰ ਸੁੱਖ ਪੁੱਤ?
ਹਾਂ ਠੀਕ ਆ ਭੂਆ। ਤੂੰ ਕਿਵੇਂ ਭੂਆ ਆਪਦੇ ਘਰ ਛੱਡ ਕੇ ਪਿੰਡ 'ਚ ਬਹਿ ਗਈ ਕਿਸੇ ਦੇ ਆ ਕੇ, ਹੈਂ?
ਹੋਰ ਪੁੱਤ, ਫਿਰ ਤੂੰ ਤਾਂ ਗੱਲ ਨਾ ਸੁਣੀ, ਪਰਮਜੀਤ ਮੈਂ ਤੈਨੂੰ ਕਿੰਨੇ ਵਾਰ ਆਖਿਆ ਸੀਗਾ।
ਮੈਂ ਪਾਣੀ ਲਿਆਉਣੀ ਆ ਭੂਆ, ਪਾਣੀ ਪੀ, ਠੰਡੀ ਹੋ, ਫੇਰ ਗੱਲ ਕਰਦੇ ਆ।
ਨਾ ਭਾਈ, ਮੈਂ ਤਾਂ ਪਾਣੀ ਨਹੀਂ ਪੀਂਦੀ।
ਨਾ ਮੈਂ ਲਿਆਉਂਗੀ ਪਾਣੀ, ਪਾਣੀ ਲਿਆਉਣੀ ਆ ਮੈਂ।
ਨਾ ਮੈਂ ਤਾਂ
ਪਾਣੀ ਪੀ ਲਾ, ਠੰਡੀ ਹੋ ਜਾ।
ਨਾ, ਮੈਂ ਨਹੀਂ ਪੀਂਦੀ ਪਾ।
ਕੋਈ ਗੱਲ ਨਹੀਂ, ਤੇਰੇ ਨਾਲ ਗੱਲ ਕਰਾਂਗੇ ਬਹਿ ਕੇ।
ਉਹਦੇ ਤੇ ਮੈਂ ਕਹਿੰਦੀ ਰਹੀ ਹੁਣ ਫੋਨ ਤੇ।
ਨਹੀਂ ਐ ਫੋਨ ਦੀ ਗੱਲ ਕੀ ਹੁੰਦੀ ਹੈਗੀ? ਤੂੰ ਕਿਸੇ ਨੂੰ ਦੋ ਭੈਣ ਭਾਈਆਂ ਨਾਲ ਗੱਲ ਕਰ ਲੈਂਦੀ ਵੀ ਮੈਨੂੰ ਆਹ ਗੱਲ ਹੈਗੀ, ਉਹ ਜਵਾਬ ਦਿੰਦੇ ਆ, ਉਹ ਬੰਨ ਸੁੱਭ ਕਰ ਲੈਂਦੇ।
ਪਰਮਜੀਤ ਨੂੰ ਪਰਮਜੀਤ ਨੂੰ ਮੈਂ ਆਖਿਆ ਸੀਗਾ ਭਾਈ ਵੀ ਮੁੰਡਿਆਂ ਨੂੰ ਪੁੱਛ ਲੈ, ਇਹਨੇ ਤਾਂ ਜਵਾਬ ਹੀ ਦਿੱਤਾ।
ਸਹੀ
ਮੈਂ ਤਾਂ ਹੁਣ ਆਪਦੀ ਜ਼ਮੀਨ ਵੇਚ ਕੇ ਜਾਊਂ।
ਆ ਲਓ ਭੂਆ, ਪੀ ਲਓ, ਪੀ ਲਓ ਘੁੱਟ ਤਾਂ ਪਾਣੀ ਦੀ
ਨਾ ਭਾਈ, ਮੈਂ ਨਹੀਂ ਪਾਣੀ ਪੀਂਦੀ।
ਉਹ ਪੀ ਲੋ
ਨਾ ਭਾਈ,
ਘੁੱਟ ਨਾ, ਪਾਣੀ ਦੀ
ਪਾਣੀ, ਪਾਣੀ ਦਾ
ਮੈਂ ਤਾਂ ਜ- ਨਾ
ਘੁੱਟ ਨਾਲ ਤਾਂ ਕੋਈ ਰੋਸਾ ਨਹੀਂ।
ਉਹ ਬਹਿ ਤਾਂ ਜਾ ਫਿਰ।
ਚੰਗਾ ਭੂਆ ਬਹਿ ਜਾ ਫਿਰ, ਬਹਿ ਜਾ, ਕੋਈ ਨਾ ਬਹਿ ਜਾ, ਬਹਿ ਜਾ ਭੂਆ, ਐ ਨਾ ਕਰ,
ਨਾ, ਮੈਂ ਜਾਣੀ ਹੈ। ਨਾ
ਆਏ ਨਾ ਤੂੰ ਬਹਿ ਬਹਿ ਬਹਿ
ਐ ਨਾ ਕਰ ਭੂਆ, ਐ ਨਾ ਕਰ, ਤੂੰ ਬੈਠ ਜਾ, ਸਾਡੀ ਗੱਲ
ਨਹੀਂ ਨਹੀਂ
ਬਹਿ ਬਹਿ,
ਤਾਂ ਸੁਣ। ਜੇ ਤੈਨੂੰ
ਨਹੀਂ
ਗੱਲ ਤਾਂ ਸੁਣ ਲਾ।
ਨਾ ਚੰਗੀ ਲੱਗੀ ਤਾਂ ਮੁੜ ਜੀ। ਬਹਿ ਜਾ, ਬਹਿ ਜਾ ਭੂਆ।
ਨਾ ਬਈ, ਨਹੀਂ, ਮੈਂ ਤਾਂ ਆਪਦੀ ਜ਼ਮੀਨ ਤਾਂ ਮੈਂ ਆਪਦੀ ਵੇਚ ਕੇ ਜਾਊਂ ਫਿਰ।
ਭੂਆ ਇੰਨਾ ਧੱਕਾ ਨਾ ਕਰ ਸਾਡੇ ਨਾਲ, ਅਸੀਂ ਤਾਂ ਭੂਆ ਠੁੱਠਾ ਫੜ ਫੜ ਕੇ ਮੰਗਣ ਜੋਗਰੇ ਹੋ ਜਾਂਗੇ।
ਨਾ ਭਾਈ, ਮੈਂ ਨਹੀਂ ਵੇਚਣਾ। ਫਿਰ ਮੈਂ ਫਿਰ ਉਹਦੀ ਗੱਲ ਸੁਣ ਲੈਂਦੀ।
ਤੈਨੂੰ ਪਤਾ ਨਹੀਂ ਅਸੀਂ ਕੀ ਕਿਵੇਂ ਗੱਲ ਸੁਣੀ ਹੈ ਕਿਹੜੇ, ਭੂਆ ਤੈਨੂੰ ਆਪ ਨੂੰ ਹੀ ਪਤਾ ਹੈ, ਜੇ ਤੇਰਾ ਕੋਈ ਕੰਮ ਕਰਨ ਵਾਲਾ ਹੁੰਦਾ ਅਸੀਂ ਕਰਦੇ, ਤੇਰੇ ਬਿਨਾਂ ਆਖੀ ਕਰਦੇ, ਪਰ ਭੂਆ ਤੈਨੂੰ ਆਪ ਸਾਰਾ ਪਤਾ, ਤੈਨੂੰ ਚਾਨਣ ਹੈ ਤੇਰੇ ਘਰ ਦਾ, ਤੇਰੇ ਪੇਕਿਆਂ ਦੇ ਘਰ ਦਾ ਹੈ।
ਨਾ ਭਾਈ, ਮੈਂ ਤਾਂ ਜਾਊਂਗੀ ਹੁਣ, ਜ਼ਮੀਨ ਵੇਚੂੰਗੀ ਮੈਂ ਤਾਂ।
ਨਾ ਭੂਆ ਇੰਨਾ ਧੱਕਾ ਨਾ ਕਰ।
ਤੂੰ ਬਹਿ ਜਾ ਭੂਆ, ਬਹਿ ਜਾ ਤੂੰ।
ਨਹੀਂ, ਨਾ ਨਾ, ਮੈਂ ਤਾਂ ਵੇਚੂੰਗੀ ਹੁਣ, ਤੁਸੀਂ ਲੈ ਲਓ।
ਤੁਸੀਂ ਭੂਆ ਤੇਰੇ ਸਹੁਰਿਆਂ ਦੇ ਘਰੋਂ ਉੱਥੋਂ ਕਿੱਲਾ ਵੇਚ ਦਿਓ ਇੱਕ।
ਨਾ, ਅਸੀਂ ਅੱਜ ਮੈਂ ਅੱਜ ਵਕਤ ਦੀ ਜ਼ਮੀਨ ਘਟਾਉਣੀ ਆ ਮੈਂ।
ਕੀ ਗੱਲ ਭੂਆ ਫਿਰ ਅਸੀਂ ਕਿਵੇਂ ਆ? ਇਹ ਵੀ ਤੇਰੇ ਭਾਈ ਭਤੀਜਿਆਂ ਦਾ ਘਰ ਹੈ,
ਬਸ ਆਈ ਹੈਗਾ। ਆਈ ਤਾਂ ਫਿਰ ਤੁਸੀਂ ਮੰਨ ਲੈਂਦੇ, ਉਹਦੇ ਤੇ ਗੱਲ ਨਹੀਂ ਸੁਣੀ ਤੂੰ ਮੇਰੀ।
ਤੈਨੂੰ ਇਹ ਪਤਾ ਹੀ ਹੈ ਵੀ ਇਹਨਾਂ ਕੋਲ ਜ਼ਮੀਨ ਕਿੰਨੀ ਕੁ ਹੈ, ਕਿਹੜੀ ਵੇਚਾਂਗੇ, ਇਸ ਤੇ ਹਿੱਸੇ ਠੇਕੇ ਤੇ ਲੈ ਲੈ ਟਾਈਮ ਪਾਸ ਕਰਦੇ ਆ। ਸਾਡੇ ਸਿਰ ਤੇ ਇੰਨਾ ਕਰਜ਼ਾ ਹੋਇਆ ਪਿਆ, ਸਿਰ ਤੇ ਵਾਲ ਨਹੀਂ ਜਿੰਨਾ ਕਰਜ਼ਾ ਹੋ ਰਿਹਾ।
ਕੋਈ ਨੀ ਪੁੱਤ, ਫਿਰ ਮੈਂ ਤੈਨੂੰ ਆਖੀ ਤਾਂ ਗਈ ਉਹਦੇ ਦੀ।
ਹੂੰ ਭੂਆ ਅਸੀਂ ਤੈਨੂੰ ਅਸੀਂ ਤੇਰੇ ਪੈਰੀ ਚੁੰਨੀ ਧਰਦੇ।
ਭੂਆ ਐ ਨਾ
ਨਾ ਪੁੱਤ, ਮੈਂ ਤਾਂ ਜਾਣੀ ਆ ਉਹਦਾ।
ਨਹੀਂ ਭੂਆ ਅਸੀਂ ਪੈਰੀ ਚੁੰਨੀ
ਬਹਿ ਬਹਿ
ਨਾ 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 ਨਾ,
ਧਰਦੇ ਆ ਤੇਰੇ। ਨਹੀਂ ਭੂਆ ਤੂੰ ਸਾਡੀ ਰੱਖ।
ਬਹਿ ਮਾਂ ਭੂਆ,
ਨਹੀਂ ਨਹੀਂ
ਨਹੀਂ ਤੂੰ ਐ ਨਾ ਕਰ, ਧੱਕਾ ਨਾ ਕਰ ਭੂਆ ਸਾਡੇ
ਬਹਿ
ਨਹੀਂ ਨਹੀਂ,
ਨਾਲ।
ਭੂਆ ਬਹਿ ਜਾ।
ਮੈਂ ਤਾਂ ਵੇਚ ਕੇ ਜਾਊਂਗਾ ਦੀ।
ਉਹ ਮੈਂ ਬਹਿ ਜਾ, ਗੱਲ ਗੱਲ ਤਾਂ ਗੱਲ ਤਾਂ ਸੁਣ ਲਾ।
ਨਾ ਨਾ, ਨਹੀਂ, ਮੈਂ ਤਾਂ ਵੇਚ ਕੇ ਜਾਊਂ। ਹਾਏ ਕੁੜੀ, ਮੈਂ ਸਾਫ ਤਾਂ ਲੈ ਲਓ। ਕੁੜੀ ਗੁਰਪ੍ਰੀਤ, ਪਾਣੀ ਲਿਆ ਦੇ, ਮੈਂ ਤਾਂ ਬਿਮਾਰ ਐ। ਓਹੋ,
ਕੀ ਹੈਗਾ?
ਮੈਂ ਤਾਂ ਬਿਮਾਰ ਹੋਈ ਪਿਆ, ਪਾਣੀ ਦੀ ਘੁੱਟ ਤਾਂ ਲਿਆ ਦਿਓ ਮੈਨੂੰ।
ਚੱਕ ਨਹੀਂ ਪੀਤਾ ਜਾਂਦਾਗਾ? ਲਿਆ ਦਿੰਨੀ ਹੈਗੀ ਆਹ ਸਿਆਪਾ ਰੂ ਤੇਰਾ ਤਾਂ। ਫੜ ਝੁਲਸਲਾ।
ਉਦੋਂ ਦੀਨਾ ਨਹੀਂ ਸੀਗਾ। ਹੁਣ ਮੈਂ ਕੀ ਕਰਾਂ? ਉਹ ਵੱਡਿਆਂ ਨੂੰ ਤਾਂ ਬਾਹਰ ਤੋਰਤਾ।
ਮੈਂ ਤਾਂ ਵਾਲੀ ਬਿਮਾਰ ਹੈ।
ਫਿਰ ਬਿਮਾਰ ਹੁਣ ਮੈਂ ਕੀ ਕਰਾਂ ਹੁਣ? ਇਹ ਕੱਲ ਲਹੂ ਪੀ ਜਾਂਦੀਆਂ ਰਹਿੰਦੀਆਂ ਗੀਆਂ।
ਫਿਰ ਦਵਾਈ ਤੇ ਦਵਾਉਣੀ ਪਊ ਤੁਹਾਨੂੰ ਹੁਣ। ਕੋਈ ਨੀ ਪੁੱਤ, ਐ ਨਾ ਕਰਿਆ ਕਰੋ।
ਉਦੋਂ ਕਿਹੜਾ ਦਿੰਦਾ ਨਹੀਂ ਸੀਗਾ ਜਦੋਂ ਪੇਕਿਆਂ ਤੋਂ ਜ਼ਮੀਨ ਲੈ ਕੇ ਆਈ ਸੀਗੀ?
ਮੈਨੂੰ ਕੀ ਪਤਾ ਸੀ ਉਦੋਂ।
ਜ਼ਮੀਨ ਲਿਆ ਕੇ ਉਹਨਾਂ ਦਾ ਮੁੰਡਾ ਵਧੀਆ ਬਾਹਰ ਤੋਰਤਾ, ਅਸੀਂ ਤਾਂ ਬਸ ਤੈਨੂੰ ਇਕੱਲੇ ਸਾਂਭਣ ਜੋਕਰੇ ਰਹਿ ਗਏ।
ਕੋਈ ਨੀ ਪੁੱਤ, ਐ ਨੀ ਕਰਦੇ ਹੁੰਦੇ।
ਕਰਨ ਦੀ ਗੱਲ ਨਹੀਂ ਨਾ, ਕਿਵੇਂ ਕਰੀ ਪਈ ਹੈਗੀ, ਹਾਲ ਮਾਰ ਰੱਖਿਆ ਪਿਆ ਵੀ ਨਹੀਂ ਜਾਂਦਾ, ਟਿੱਕੇ ਪੈ ਜਾ।
ਕੋਈ ਨੀ ਪੁੱਤ, ਮੱਤ ਮਾਰੀ ਜਾਂਦੀ ਹੈ, ਫਿਰ ਕੋਈ ਕੀ ਹੋ ਗਿਆ।
ਹੋਰ ਹੁਣ ਪੈ ਤਾਂ ਜਾ ਫਿਰ, ਟਿੱਕੇ ਪਿਆ ਵੀ ਨਹੀਂ ਜਾਂਦਾ। ਸਾ- ਮੈਨੂੰ ਵੀ ਕੰਮ ਕਰਨ ਦੇ ਦੇ ਕੋਈ, ਮੈਂ ਤੇਰੇ ਜੋਕਰੀ ਤਾਂ ਨਹੀਂ ਗੀ।
ਉਹ ਤੇ ਮੈਂ ਮੇਰਾ ਬੜਾ ਜੀ ਕਰਦਾ ਗਾ ਮਰ ਮਨਜੀਤ ਤੇ ਇਹਨੂੰ ਮਨਜੀਤ ਨੂੰ
ਕੀ ਕਿਹਨੂੰ ਸੱਦਦੇ ਆ? ਕੋਈ ਨਾ ਕਹਿ ਦਿਆਂਗੇ।
ਰਹਿ ਜੀ ਕਰਦਾ ਮੈਂ ਤਾਂ ਮੈਂ
ਉਦੋਂ ਕਿਹੜਾ, ਉਦੋਂ ਨਹੀਂ ਤੈਨੂੰ ਪਤਾ ਸੀਗਾ?
ਕੀ ਪਤਾ ਸੀ ਪੁੱਤ ਮੈਨੂੰ।
ਚੱਲ ਕੋਈ ਨਾ।
ਆ ਗਏ ਤੁਸੀਂ?
ਹੂੰ ਹੂੰ।
ਪਾਣੀ ਲਿਆ ਕੇ ਦੇਵਾਂ?
ਬਸ ਬਸ। ਤੇ ਉਹਨਾਂ ਫੋਨ ਆਇਆ ਸੀਗਾ ਭੂਆ ਕਾ, ਤੇ ਭੂਆ ਬਿਮਾਰ ਆ ਕਹਿੰਦੇ।
ਕਿਹਦਾ? ਅੱਛਾ, ਕੀ ਦੁਖਣ ਲੱਗੇ ਭੂਆ ਦਾ ਇੰਨੇ ਸਾਲਾਂ ਬਾਅਦ?
ਹਾਂ,
ਜ਼ਿਆਦਾ ਕੀ ਭੂਆ ਨੂੰ?
ਭੂਆ ਤਾਂ ਹੁਣ ਕਹਿੰਦੇ ਜਮਾ ਐਂਡ ਦੀਆਂ ਘੜੀਆਂ ਤੇ ਤੇ ਯਾਦ ਕਰਦੀ ਆ।
ਅੱਛਾ, ਇੰਨੀ ਬਿਮਾਰ ਹੋ ਗਈ?
ਹਾਂ ਹਾਂ।
ਅੱਛਾ ਜੀ।
ਹੂੰ ਹੂੰ।
ਹੁਣ ਆਪਾਂ ਨੂੰ ਯਾਦ ਕਰਦੀ ਹੈ?
ਹਾਂ,
ਤੂੰ ਭੂਆ ਨੇ ਤਾਂ ਕੁਛ ਵੀ ਨਹੀਂ ਸੋਚਿਆ ਹਨਾ?
ਸੋਚਿਆ ਤਾਂ ਉਦੋਂ ਦੇਖ ਲੈਂਦੀ ਫਿਰ।
ਚੱਲ ਫਿਰ ਵੀ ਹਨਾ, ਆਪਾਂ ਨੂੰ ਤਾਂ ਫਿਰ ਵੀ ਨਹੀਂ ਸਰਦਾ। ਚਲੋ ਫਿਰ ਆਪਾਂ ਭੂਆ ਦਾ ਪਤਾ ਲੈ ਆਉਣਾ। ਬੰਦੇ ਦਾ ਐਵੇਂ ਲੱਗਦਾ, ਬੰਦੇ ਦਾ ਕੀ ਪਤਾ ਹੁੰਦਾ।
ਮੈਂ ਤਾਂ ਜਾਂ ਮੈਂ ਤਾਂ ਜਾਂਦਾ ਨਹੀਂ। ਨਹੀਂ ਨਹੀਂ, ਉਹ ਤਾਂ ਆਪਣੀ ਜ਼ਮੀਨ ਤਾਂ ਵੇਚ ਗਈ, ਹੁਣ ਆਪਾਂ ਕੀ ਕਰਾਉਣਾ ਤਾਂ।
ਫਿਰ ਵੀ ਹਨਾ, ਚਲੋ ਜਦੋਂ ਯਾਦ ਕਰਦੀ ਆ, ਉਹ ਤਾਂ ਜਿਹੜੀ ਕਰ ਗਈ ਕਰ ਗਈ, ਕਰਕੇ ਤਾਂ ਬਹੁਤ ਮਾੜੀ ਗਈ ਆਪਣੇ ਨਾਲ, ਆਪਣੇ ਸ਼ਰੀਕਾਂ ਨੂੰ ਜ਼ਮੀਨ ਦੇ ਗਈ ਆਪਣੀ। ਚੰਗੀ ਤਾਂ ਕਰਕੇ ਨਹੀਂ ਗਈ।
ਨਹੀਂ ਨਹੀਂ, ਉਹ ਮੇਰੇ ਕਿੰਨੇ ਤਾਂ ਸੋਚਿਆ ਨਹੀਂ ਉਹਨੇ ਕੁਛ।
ਹਾਂ, ਸੋਚਿਆ ਤਾਂ ਹੈ ਨਹੀਂ, ਫਿਰ ਹੁਣ ਕੀ ਕਰਿਆ ਜਾਵੇ ਹਨਾ। ਚੱਲ ਜੇ ਯਾਦ ਕਰਦੀ ਆ, ਆਪਾਂ ਮਿਲੇ ਆਉਣੇ ਆ।
ਮੈਂ ਤਾਂ ਜਾਂ ਨਹੀਂ, ਮੈਂ ਕਿਹਾ ਮੰਨਿਆ ਕਰ।
ਨਹੀਂ ਕੋਈ ਨਾ, ਆਪਾਂ ਨੂੰ ਯਾਦ ਕਰਦੀ ਹੈ ਨਾ। ਚਲੋ ਹੋ ਖੜੇ ਤੇ ਆਪਾਂ ਭੂਆ ਨੂੰ ਮਿਲ ਕੇ ਆਈਏ ਜਦੋਂ ਆਪਾਂ ਨੂੰ ਯਾਦ ਕਰਦੀ ਹੈ।
ਫਿਰ ਉਹਦੀ ਮੁੜਨਾ ਪਊਗਾ।
ਕੋਈ ਨਾ, ਜਦੋਂ ਆਪਾਂ ਨੂੰ ਯਾਦ ਕਰਦੀ ਹੈ ਨਾ, ਆਪਾਂ ਭੂਆ ਨੂੰ ਨਾ, ਧੀਆਂ ਨੂੰ ਆਸ ਹੁੰਦੀ ਹੈ ਪੇਕਿਆਂ ਤੱਕ।
ਉਹ ਮੈਂ ਚਾਹ ਨਹੀਂ ਪੀਣੀ ਉਹਨਾਂ ਦੀ।
ਕੋਈ ਨਾ, ਭੂਆ ਨੂੰ ਠੋਕਰ ਲੱਗ ਗਈ ਤੇ ਚਲੋ ਆਪਾਂ ਪਤਾ ਕਰਕੇ ਆਈਏ, ਭੂਆ ਆਪਾਂ ਨੂੰ ਯਾਦ ਕਰਦੀ ਹੈ। ਚਲੋ। ਕਿੱਥੇ ਭੂਆ ਦਾ ਮੰਜਾ ਤਾਂ ਉਹ ਡਾਹਿਆ ਪਿਆ ਨੀਰੇ ਵਾਲੀ ਚ। ਆ ਪਈ ਹੈ ਭੂਆ ਤਾਂ।
ਭੂਆ ਦਾ ਭੂਆ ਤਾਂ ਮੋਹਨ ਮੰਜੇ ਆ ਪਈ ਸੀਗਾ।
ਕਿਵੇਂ ਭੂਆ? ਪੈ ਜਾ ਪੈ ਜਾ, ਕੋਈ ਨਾ ਕੋਈ ਨਾ ਕੋਈ ਨਾ, ਰੋ ਨਾ, ਰੋਂਦੀ ਕਾਹਤੋਂ ਆ?
ਉਹ ਤਾਂ ਆ ਗਏ, ਮੈਂ ਤਾਂ ਵਾਲੀ ਔਖੀ ਆ ਪੁੱਤ।
ਕੋਈ ਨਾ, ਆ ਗਏ ਨਾ ਹੁਣ ਅਸੀਂ।
ਪਰਮਜੀਤ ਤਾਂ ਵਾਲੀ ਚੰਗੀ ਆ ਆਪਦੇ।
ਕੋਈ ਨਾ, ਆ ਗਏ ਹੁਣ ਅਸੀਂ। ਕੋਈ ਨਾ ਕੋਈ ਨਾ, ਠੀਕ ਹੈ ਹੁਣ ਰੋ ਨਾ ਬਸ, ਕੋਈ ਨਾ।
ਪਰ ਰੋਣਾ ਰੋਣਾ ਪੈ ਜਾ ਪੈ ਜਾ।
ਇੰਨੇ ਹਾਲਾਤ ਮਾੜੇ ਹੋਏ ਪਏ ਨੇ ਤੇਰੇ, ਜਦੋਂ ਤੇਰਾ
ਕੋਈ ਗੱਲ ਨਹੀਂ,
ਹੋਰ
ਸੁਨੇਹਾ ਲੱਗ ਗਿਆ ਅਸੀਂ ਤਾਂ ਭੱਜੇ ਆਏ।
ਹੋਰ ਪੁੱਤ ਨੇ ਮਾੜਾ ਕਰਿਆ ਜ਼ਮੀਨ ਵੇਚ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਕੋਈ ਨਾ ਭੂਆ, ਫਿਰ ਸਾਥੋਂ ਤਾਂ ਹੋਇਆ ਨਹੀਂ, ਤੇਰਾ ਸੁਣ ਕੇ ਅਸੀਂ ਤਾਂ ਭੱਜੇ ਆਏ ਹੈ। ਧੀਆਂ ਕਿ ਜਿਵੇਂ ਕਹਿੰਦੇ ਹੁੰਦੇ ਨੇ, ਧੀਆਂ ਦਾ ਤਾਂ ਸਿਵਾ ਵੀ ਢੀਕਦਾ ਪੇਕਿਆਂ ਨੂੰ। ਜਿੰਨਾ ਚਿਰ ਪੇਕੇ ਨਾ ਪਹੁੰਚਣ, ਧੀ ਦਾ ਸਿਵਾ ਨਹੀਂ ਠੰਡਾ ਹੁੰਦਾ।
ਆਪਦਾ ਲਹੂ ਤਾਂ ਆਪਦਾ ਹੀ ਹੁੰਦਾ ਗਾ।
ਹਾਂ, ਇਹ ਤਾਂ ਹੈਗਾ ਹੀ ਹੈ ਫਿਰ। ਕੋਈ ਨਾ, ਹੁਣ ਨਾ ਚਿੰਤਾ ਕਰ, ਹੁਣ ਅਸੀਂ ਆ ਗਏ ਨਾ, ਤੇ ਚੱਲ ਉੱਠ, ਖੜੀ ਹੋ। ਮੈਂ ਮਨਜੀਤ ਨੂੰ ਕਿਹਾ ਸੀ, ਮੈਂ ਕਿਹਾ ਨਾਲ ਲੈ ਕੇ ਆਵਾਂਗੇ ਭੂਆ ਨੂੰ ਆਪਾਂ।
ਖੜੀ।
ਚੰਗਾ ਪੁੱਤ।
ਹਾਂ ਚੱਲ, ਤੈਨੂੰ ਦਵਾਈ ਬੂਟੀ ਦਵਾਵਾਂਗੇ।
ਚੱਲ ਜਿਹੜੀ ਦੇਖੋ ਜਿਹੜੀ ਦੇਖੋ ਗਲਤੀ ਹੋ ਗਈ ਹੋ ਗਈ, ਚੱਲ ਕੋਈ ਗੱਲ ਨਹੀਂ।
ਸਾਥੋਂ ਤਾਂ ਫੇਰ ਵੀ ਨਹੀਂ ਕਰਿਆ ਗਿਆ, ਕੋਈ ਨਾ।
ਆਪ ਜਦੋਂ ਕਿੱਥੋਂ ਹੁੰਦੀ ਹੈ ਗਲਤੀ।
ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਭੂਆ।
ਹਾਂ ਹਾਂ।
ਚੱਲ ਫਿਰ ਖੜੀ ਹੋ, ਖੜੀ ਕਰੋ ਭੂਆ ਨੂੰ, ਖੜੀ ਕਰੋ।
ਹਾਂ, ਮੈਂ ਤਾਂ ਪੁੱਤ ਗਲਤੀ ਕਰਿਆ ਜੀ।
ਇਹ
ਚਲੋ ਭੂਆ ਚਲੋ ਚਲੋ। ਕੀ ਹਾਲ ਹੋਏ ਪਏ ਨੇ ਭੂਆ ਦੇ, ਮੈਂ ਮਰ ਜਾਂ, ਗਰਮੀ 'ਚ ਸਿੱਟੀ ਪਈ ਆ।
ਆਪਦੀ ਗਲਤੀ ਕਰਿਆ ਜੀ ਪੁੱਤ।
ਮੈਂ ਗੱਡੀ ਸਾਈਡ ਤੇ ਕਰ ਲੈ ਤੈਨੂੰ ਪਾ ਲੈਨੇ ਆ।
ਹਾਂ ਕੋਈ ਨਾ, ਲਿਆਓ ਗੱਡੀ ਤੁਸੀਂ ਇੱਧਰ, ਮੈਂ ਭੂਆ ਨੂੰ।
ਆ ਨੇੜੇ ਕਰ ਲੈਨੇ ਆ।
ਚੱਲ ਭੂਆ, ਕੋਈ ਨਾ, ਚੱਕਰ ਚੁੱਕਰ ਨਾ ਜੇ, ਖੜ ਜਾ ਇੱਕ ਮਿੰਟ, ਲੈ ਆਉਣ ਦੇ ਗੱਡੀ ਨੂੰ, ਚੱਲ।